ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਬਹੁਤ ਸਮਾਨ ਸਾਂਭਿਆ ਸੀ, ਲੱਗਿਆ ਪਰਸੋਂ ਦੇ। ਸਮਾਨ ਕੀ ਸਾਂਭਿਆ ਗਾਇਸ, ਤੁਹਾਨੂੰ ਦੱਸਾਂਗੇ ਆਪਾਂ। ਜਿਹੜੀ ਉੱਥੇ ਆਪਣੀ ਸ਼ੋਪ ਸੀਗੀ ਪਿੰਡ ਦੇ ਵਿੱਚ, ਉੱਥੋਂ ਆਪਾਂ ਸਮਾਨ ਚੱਕ ਲੈਂਦਾ ਜੀ ਘਰੇ, ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਣੀ ਸ਼ੋਪ। ਆਜੋ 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 ਆਜੋ। ਤੇ ਇੱਧਰ ਦੇਖੋ ਜੀ, ਆਪਣੀ ਪਿਆਰੀ ਜੀ ਸ਼ੋਪ ਹੈ ਜੀ। ਤੇ ਆਪਾਂ ਇੱਥੇ ਹੁਣ ਜਚਾ ਲਿਆ ਘਰੇ ਲਿਆ ਕੇ ਸਮਾਨ। ਤੇ ਆਹ ਆਪਣਾ ਸੀਸਾ ਵਗੈਰਾ, ਇੱਧਰ ਅਲਮਾਰੀਆਂ ਵਗੈਰਾ ਪਈਆਂ। ਤੇ ਇੱਥੇ ਬੈਠ ਕੇ, ਯਾਨੀ ਕਿ ਉੱਥੇ ਬਹਿ ਕੇ ਮੈਂ ਕੱਪੜੇ ਸਿਆਇਆ ਕਰੂੰਗੀ, ਇੱਥੇ ਬੈਠ ਜਾ ਕਰੂੰਗੀ, ਮੈਂ ਕੱਪੜੇ ਸਿਆਇਆ ਕਰੂੰਗੀ। ਨਾਲੇ ਚਾਨਣ ਦਾ ਚਾਨਣ ਹੈ, ਨਾਲੇ ਇੱਥੇ ਬਹੁਤ ਵਧੀਆ ਜਚਿਆ ਜੀ ਮੇਰਾ ਇੱਥੇ ਕੰਮ, ਹਨਾ। ਤੇ ਹੁਣ ਠੰਡ ਵੀ ਆ ਗਈ ਸੀਗੀ, ਮੈਂ ਕਿਹਾ ਚਲੋ ਆਪਾਂ ਘਰੇ ਠੀਕ ਆ। ਤੇ ਹਜੇ ਤਾਂ ਰੋਲ ਗਦੋਲ ਬਹੁਤ ਸਾਰੀ ਮੱਚੀ ਪਈ ਹੈ। ਤੇ ਬਾਕੀ ਰਹਿ ਗਿਆ ਜੀ ਬਾਹਰ ਦਾ ਕੰਮ, ਬਾਹਰ ਝਾੜੂ ਵਗੈਰਾ ਕੱਢਤੇ ਆ। ਤੇ ਮੈਨੂੰ ਕੱਲ੍ਹ ਦੀ ਬਹੁਤ ਖੁਸ਼ੀ ਹੋਈ ਜਾਂਦੀ ਕਿ ਮੈਂ ਘਰੇ ਆ ਗਈ ਆਪਦਾ ਸਮਾਨ ਚੱਕ ਕੇ, ਕਿਉਂਕਿ ਉੱਥੇ ਕਿਰਾਇਆ ਹੀ ਪੈਂਦਾ ਸੀਗਾ, ਕਿਉਂਕਿ ਦੁਕਾਨਦਾਰ ਨੇ ਤਾਂ ਕਿਰਾਇਆ ਤਾਂ ਲੈਣਾ ਹੀ ਸੀਗਾ, ਹਨਾ ਜੀ। ਤੇ ਮੈਂ ਕਿਹਾ ਉਹਨਾਂ ਕੋਈ ਖਾਸ ਜ਼ਿਆਦਾ ਕੰਮ ਵੀ ਨਹੀਂ ਚੱਲ ਰਿਹਾ, ਬਹੁਤ ਜ਼ਿਆਦਾ ਮੰਦਾ ਸੀਗਾ। ਤੇ ਹੁਣ ਮੈਂ ਸਾਫ ਸਫਾਈਆਂ ਕਰੀ ਜਾਂਦੀ ਹਾਂ ਜੀ ਸਾਰੇ ਘਰ ਦੀਆਂ। ਇੱਧਰ ਦੇਖੋ, ਸਾਰਾ ਖਲਿਆਰਾ ਖਿਲਰਿਆ ਪਿਆ, ਕਿਉਂਕਿ ਇੰਨਾ ਕਚਰਾ ਕੱਲ੍ਹ ਸਮਾਨ ਦੇ ਵਿੱਚੋਂ ਨਿਕਲਿਆ ਹੈਗਾ। ਤੇ ਇੱਧਰ ਉੱਧਰੋਂ ਤਾਂ ਮੈਂ ਸਾਫ ਸਫਾਈ ਕਰਤੀ, ਬੋਕਰ ਬਾਰੀ ਕੱਢਤੀ ਆ। ਹੁਣ ਮੈਂ ਆਖਿਆ ਇੱਕ ਵਾਰੀ ਫਟਾਫਟ ਬੋਕਰ ਬਾਰੀ ਕੱਢ ਕੇ, ਤੇ ਅਸੀਂ ਕੱਲ੍ਹ ਨੂੰ ਜਾਣਾ ਹੈ ਕਿੱਥੇ? ਮੈਂ ਜਾਣਾ ਹੈ ਮੇਰੇ ਪਿੰਡ, ਮੇਰੇ ਪੇਕੇ। ਤੇ ਅੱਜ ਮੈਂ ਕਿਹਾ ਫਟਾਫਟ ਸਾਂਭ ਸਫਾਈ ਕਰਕੇ ਕੱਲ੍ਹ ਨੂੰ ਟਾਈਮ ਨਾਲ ਹੀ ਤਿਆਰੀਆਂ ਵੱਟ ਦਾਂਗੇ ਜੀ ਅਸੀਂ, ਹਨਾ। ਕਿਉਂਕਿ ਫਿਰ ਪਤਾ ਕੀ ਗੱਲ ਹੈ, ਫਿਰ ਜ਼ਿਆਦਾ ਠੰਡ ਵੀ ਹੋ ਜੂਗੀ ਤੇ ਫਿਰ ਘਰੋਂ ਨਿਕਲਣ ਦਾ ਟਾਈਮ ਵੀ ਨਹੀਂ ਹੋਣਾਗਾ, ਜਾਣ ਜੂਣ ਦਾ ਫਿਰ ਔਖਾ ਹੀ ਟਾਈਮ ਰਲੇ ਮੇਰਾ ਤਾਂ ਖਾਸ ਕਰਕੇ, ਕਿਉਂਕਿ ਮੈਨੂੰ ਠੰਡ ਬਹੁਤ ਲੱਗਦੀ ਹੈ। ਠੰਡ ਮੈਨੂੰ ਪਸੰਦ ਹੈ ਤਾਂ ਕੀ ਹੋ ਗਿਆ, ਮੈਨੂੰ ਠੰਡ ਲੱਗਦੀ ਵੀ ਬਹੁਤ ਹੈ। ਤੇ ਇਸ ਲਈ ਮੈਂ ਕਿਹਾ ਨਾ ਇੱਕ ਵਾਰੀ ਫਟਾਫਟ ਜਾ ਆਈਏ ਬਾਹਲੀ ਬਾਹਲੀ ਠੰਡ ਤੋਂ ਪਹਿਲਾਂ। ਤੇ ਇਹ ਵੀ ਕਹਿੰਦੇ ਚਲੋ ਇੱਕ ਵਾਰੀ ਤੁਸੀਂ ਜਾ ਆਓ, ਤੇ ਫਿਰ ਆਏ ਬਾਅਦ ਫੇਰ ਹੀ ਲੀੜਾ ਕੱਪੜਾ ਆਪਾਂ ਫੜਾਂਗੇ ਸਿਉਣ ਵਾਸਤੇ, ਕਿਉਂਕਿ ਕੱਲ੍ਹ ਨੂੰ ਜਾਣਾ ਤੇ ਅਸੀਂ 5 ਦਿਨ ਨੈਟ ਲਾ ਕੇ ਆਉਣੇ ਆ, 5 ਦਿਨ। ਕਿਉਂਕਿ 5 ਦਿਨ ਮੈਂ ਪਹਿਲੀ ਵਾਰ ਰਹਿ ਰਹੀ ਹਾਂ, ਨਹੀਂ ਤਾਂ ਇੱਕ ਦਿਨ, ਨਹੀਂ ਤਾਂ ਇੱਕ ਦਿਨ ਵੀ ਨਹੀਂ, ਇੱਕ ਦਿਨ ਇੱਕ ਦਿਨ ਵੀ ਨਹੀਂ, ਹੈ ਨਾ। ਤੇ ਇਸ ਕਰਕੇ ਟਾਈਮ ਵੇਲਾ ਹੀ ਨਹੀਂ ਰਲਿਆ। ਗਰਮੀਆਂ 'ਚ ਮੈਂ ਜਾਂਦੀ ਨਹੀਂ ਉੱਥੇ, ਕਿਉਂਕਿ ਗਰਮੀਆਂ 'ਚ ਮੈਨੂੰ ਪਸੰਦ ਨਹੀਂ ਗਾ ਜਾਣਾ, ਗਰਮੀ ਮੈਨੂੰ ਬਹੁਤ ਲੱਗਦੀ ਆ ਇਸ ਕਰਕੇ। ਤੇ ਠੰਡ ਠੰਡ ਜਾ ਆਵਾਂਗੇ, ਤੇ ਉਹ ਵੀ ਬਾਹਲੀ ਠੰਡ ਤੋਂ ਪਹਿਲਾਂ ਪਹਿਲਾਂ। ਅੱਜ ਸਾਰੇ ਘਰ ਦੀ ਸਾਂਭ ਸੰਭਾਲ ਕਰਕੇ ਫੇਰ ਜਾਵਾਂਗੇ, ਨਿਸ਼ਚਿੰਤ ਹੋ ਕੇ 5 ਦਿਨ ਰਵਾਂਗੇ, ਮੌਜਾਂ ਲਾਵਾਂਗੇ ਜੀ। ਤੇ ਤੁਹਾਨੂੰ ਪਤਾ ਕੀ ਗੱਲ ਹੈ, ਕਹਿ ਦਿੰਦੇ ਆ ਜਦੋਂ ਲੇਡੀਜ਼ ਨੇ ਪੇਕੇ ਜਾਣਾ ਹੋਵੇ ਨਾ, ਜ਼ਿਆਦਾ ਖੁਸ਼ੀ ਹੁੰਦੀ ਆ। ਤੇ ਮੈਨੂੰ ਖੁਸ਼ੀ ਵੀ ਆ ਤੇ ਮੈਨੂੰ ਮੇਰਾ ਘਰ ਵੀ ਵੇਖਦਾ, ਹਨਾ। ਖੁਸ਼ੀ ਤੇ ਚਲੋ ਹੁੰਦੀ ਆ, ਕਿਉਂਕਿ ਅਸੀਂ ਕਿਹੜਾ ਰੋਜ਼-ਰੋਜ਼ ਜਾ ਕੇ ਬਹਿਣਾ ਹੈਗਾ। ਤੇ ਬਹੁਤ ਵਧੀਆ ਲੱਗਦਾ ਹੈਗਾ ਜਦੋਂ ਆਪਾਂ ਕਦੇ ਪਿੱਛੋਂ ਜਾਂਦੇ ਆ ਤੇ ਫਿਰ ਕੋਈ 4-5 ਦਿਨ ਰਹਿਣ ਨੂੰ ਮਿਲਦੇ ਆ। ਤੇ ਮੇਰੇ ਸੂਲ ਉਦੋਂ ਪੈਂਦਾ ਹੈਗਾ ਜਦੋਂ ਬਸ ਗਏ ਤੇ ਸ਼ਾਮਾਂ ਨੂੰ ਘਰੇ, ਗਏ ਤੇ ਸ਼ਾਮਾਂ ਨੂੰ ਘਰੇ, ਉਦੋਂ ਤਾਂ ਬਸ ਕੋਈ ਹਾਲ ਹੀ ਨਹੀਂ ਰਹਿੰਦਾ ਮੇਰਾ। ਮੈਂ ਕਿਹਾ ਨਾ ਐਤਕੀ ਇਹਨਾਂ ਨੂੰ ਮੈਂ ਕਹਿ ਤਾ, ਮੈਂ ਕਿਹਾ ਵੀ ਮੈਂ 5 ਦਿਨ ਲਾ ਕੇ ਆਉਂਗੀ ਨੈਟ ਤੇ ਛੇਵੇਂ ਦਿਨ ਮੈਂ ਘਰੇ ਆਉਂਗੀ। ਤੇ ਮੈਂ ਕਿਹਾ ਚਲੋ ਫਟਾਫਟ ਇੱਧਰ ਆਪਣੇ ਨਿਗਾਹ ਮਾਰ ਲਓ ਜੀ ਤੁਸੀਂ ਸਬਜ਼ੀ ਵਗੈਰਾ ਬੰਨੀ ਇੱਕ ਵਾਰੀ, ਕਿਉਂਕਿ ਬਹੁਤ ਵਧੀਆ ਖੜੀ ਹੈ। ਇਹਦੇ 'ਚ ਆਪਾਂ ਮਟਰ ਵਗੈਰਾ ਲਾਤੇ ਆ ਤੇ ਉਹ ਸਾਰੇ ਪੌਦੇ ਜਿਹੜੇ ਵਧੀਆ ਵਧੀਆ ਖੜੇ ਆ, ਘੈਂਟ ਘੈਂਟ ਹੋਈ ਜਾਂਦੇ ਆ। ਤੇ ਅੱਜ ਨਾ ਗਾਈਜ਼ ਮੇਰੀ ਸਲਾਹ ਹੈਗੀ ਆ ਕਿ ਜਿਹੜੇ ਆ ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਪੌਦੇ ਆ ਰਹੇ ਆ ਜੀ, ਹਨਾ, ਵਧੀਆ ਖੜੇ ਆ ਕੁੱਲ ਮਿਲਾ ਕੇ। ਤੇ ਰਾਤੀ ਇਹਨਾਂ ਨੂੰ ਮੈਂ ਪਾਣੀ ਵੀ ਦਿੱਤਾ ਸੀਗਾ। ਤੇ ਜਿਹੜੇ ਆਹ ਬੂਟੇ ਆ ਇਹ ਵੀ ਵਧੀਆ ਖੜੇ ਆ ਮਿਰਚਾਂ ਦੇ ਤੇ ਟਮਾਟਰਾਂ ਦੇ। ਤੇ ਜਿਹੜੇ ਆਹ ਹੈ ਨਾ ਗਾਈਜ਼, ਇਹਨਾਂ ਦੀ ਨਾ ਅੱਜ ਬਣਾਉਣੀ ਅਸੀਂ ਭੁਰਜੀ, ਕਿਉਂਕਿ ਵੱਡੇ ਵੱਡੇ ਹੋ ਚੱਲੇ ਆ, ਗਰੋਥ ਕਾਫੀ ਵੱਡੀ ਹੋ ਗਈ। ਤੇ ਜਿਹੜੀ ਹੈਗੀ ਆ ਪਾਲਕ, ਤੇ ਇਹਨੂੰ ਅਸੀਂ ਰਾਤ ਥੋੜੀ ਥੋੜੀ ਕੱਟ ਕੇ ਤੇ ਅਸੀਂ ਪਰਾਂਠੇ ਬਣਾ ਕੇ ਖਾਏ ਸੀ, ਬਹੁਤ ਸਵਾਦਿਸ਼ਟ ਸੀਗੇ, ਕਿਉਂਕਿ ਨੈਚੁਰਲ ਚੀਜ਼ ਹੈ ਨਾ, ਬਿਨਾਂ ਦਵਾਈ ਤੋਂ ਆ, ਬਿਨਾਂ ਰੇਹ ਸਪਰੇਅ ਤੋਂ ਆ, ਹਨਾ। ਤੇ ਮੈਂ ਇਹਦੇ 'ਚ ਓਨਲੀ ਰਾਖ ਪਾਉਣੀ ਹੁੰਦੀ ਹੈਗੀ। ਤੇ ਦੇਖੋ ਤੁਸੀਂ ਕਿੰਨੇ ਪਿਆਰੇ ਪਿਆਰੇ ਜਿਹੇ ਪੱਤੇ ਇਹਦੇ ਆ ਰਹੇ ਆ, ਹਨਾ। ਤੇ ਜਦੋਂ ਆਪਾਂ ਨੈਚੁਰਲ ਚੀਜ਼ ਖਾਂਦੇ ਹਾਂ ਨਾ, ਉਸ ਦਾ ਸਵਾਦ ਟੇਸਟ ਅਲੱਗ ਹੀ ਹੁੰਦਾ। ਤੇ ਜਿਹੜੇ ਆਹ ਟਮਾਟਰਾਂ ਦੇ ਬੂਟੇ ਆ, ਇਹ ਵੀ ਬਹੁਤ ਸੋਹਣੀ ਜਿਹੜੀ ਗਰੋ ਕਰੀ ਜਾਂਦੇ, ਇੱਧਰ ਦੇਖ ਸਕਦੇ ਹੋ ਤੁਸੀਂ। ਇਸ ਤੇ ਮੈਂ ਰਾਖ ਪਾਉਣੀ ਹੁੰਦੀ ਹਾਂ ਇਸ ਕਰਕੇ ਕਿ ਇਹ ਨਾ ਕੋਈ ਜਾਨਵਰ ਖਾਵੇ ਨਾ। ਤੇ ਦੇਖੋ ਗਾਇਜ਼, ਆ ਨਾ ਆ ਨਿੱਕਾ ਜਿਹਾ ਹੋਰ ਉੱਗ ਰਿਹਾ ਹੁੰਦਾ ਨਾਲ, ਕਿਉਂਕਿ ਮੈਂ ਇਹਦੇ ਨਾਲ ਹੋਰ ਬੀਜ ਸਿੱਟੇ ਹੋਏ ਸੀ ਟਮਾਟਰਾਂ ਦੇ। ਚਲੋ ਟਮਾਟਰਾਂ ਦੇ ਜ਼ਿਆਦਾ ਨਹੀਂ ਕਹਿੰਦੀ, ਜੇ ਚਲੋ 2-4 ਬੂਟੇ ਹੀ ਲੱਗ ਜਾਣ ਤਾਂ ਵੀ ਬਹੁਤ ਹੈ, ਹਨਾ। ਤੇ ਚਲੋ ਆਪਦੇ ਘਰੇ ਹੋਵੇ ਨਾ ਹਰ ਇੱਕ ਚੀਜ਼ ਤੇ ਵਧੀਆ ਰਹਿੰਦੀ ਹੈ। ਤੇ ਆਹ ਜੀ ਸਾਡਾ ਫੁੱਲਾਂ ਦਾ ਬੂਟਾ, ਆਹ ਹੈਗਾ ਜੀ ਸਾਡਾ ਫੁੱਲਾਂ ਦਾ ਬੂਟਾ, ਇਹਨੇ ਵੀ ਬਹੁਤ ਸੋਹਣੀ ਜਿਹੜੀ ਗਰੋ ਕਰੀ ਆ ਤੇ ਹੁਣ ਇਹ ਬਹੁਤ ਸੋਹਣਾ ਹਰਾ ਭਰਾ ਖੜਾ ਹੈਗਾ। ਮੈਂ ਕਿਹਾ ਚਲੋ ਵਧੀਆ ਗੱਲ ਆ, ਹਨਾ। ਤੇ ਆਹ ਤਾਂ ਦੇਖੋ ਵੀ ਮੇਰੇ ਨਾ ਜਿਹੜੀ ਸਾਰੀ ਸਬਜ਼ੀ ਮੈਂ ਲਾਈ ਹੋਈ ਸੀ, ਬਹੁਤ ਵਧੀਆ ਖੜੀ ਆ। ਤੇ ਇਹਨਾਂ ਦੇ ਵਿੱਚ ਨਾ ਮੈਂ ਕੁਛ ਵੀ ਨਹੀਂ ਪਾਇਆ ਹੋਇਆ, ਨਾ ਯੂਰੀਆ ਨਾ DAP। ਤੇ ਇਹ ਹੈਗੀਆਂ ਜੀ ਮੇਰੀਆਂ ਨੈਚੁਰਲ ਸਬਜ਼ੀਆਂ। ਤੇ ਅਸੀਂ ਰਾਤ ਖਾਧੀ, ਪਾਲਕ ਦੇ ਅਸੀਂ ਪਰਾਂਠੇ ਬਣਾ ਕੇ ਖਾਏ ਸੀਗੇ ਤੇ ਬਹੁਤ ਵਧੀਆ ਬਣੇ ਸੀਗੇ, ਬਹੁਤ ਸਵਾਦਿਸ਼ਟ ਸੀਗੇ। ਤੇ ਠੀਕ ਹੈ ਗਾਇਜ਼, ਅੱਜ ਦਾ ਨਿਊ ਬਲੌਗ ਆਪਾਂ ਇੱਥੇ ਹੀ ਕਰਨ ਲੱਗੇ ਆ ਸਮਾਪਤ। ਤੇ ਵੀਡੀਓ ਪੂਰਾ ਦੇਖਿਓ ਜੀ, ਵੀਡੀਓ ਸਕਿਪ ਨਾ ਕਰਿਓ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।